ਸਰ ਮੈਂ ਡਾਕਟਰ ਰਾਜਵੀਰ ਸਿੰਘ ਹਰਾਂ ਦੇ ਕੋਲ ਆ ਨਵੇਂ ਪਿੰਡ ਅੱਛਾ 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 ਮੈਨੂੰ ਇਹਨਾਂ ਨੇ ਸਾਰੀ ਗੱਲ ਦੱਸੀ ਆ ਆਪਾਂ ਜਦੋਂ ਪੱਛਾ ਦਰਜ ਕਰਤਾ ਅੱਛਾ ਅੱਛਾ ਆਪਾਂ ਜਿੱਤਾਂ ਦੇ ਹਾਲਾਤ ਦੱਸਦਾ ਮੁੰਡੇ ਦਿਨੇ ਵੀ ਇੱਥੇ ਦੇ ਹਸਪਤਾਲ ਦੇ ਲਾਗੇ ਕਿਤੇ ਫਿਰ ਕੇ ਗਏ ਆ ਸਰ ਤੇ ਆਪਾਂ ਇਹਨੂੰ ਇੱਕ ਦੀ ਥਾਂ ਤੇ ਦੋ ਮੁੰਡੇ ਕਦਮਾਂ ਦੇ ਦੀ ਇੱਕ ਹੋ ਗਿਆ ਸਰ ਇੱਕ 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 ਤੂੰ ਮੁੰਡਾ ਹੋਰ ਇਹਨੂੰ ਗੱਲ ਮੈਂ ਦੇ ਦੋ ਹੈਗੇ ਆ ਤੁਹਾਡੇ ਕੋਲ ਹਾਂਜੀ ਸਰ ਹਾਂਜੀ ਸਰ ਜੇ ਨਹੀਂ ਹੈਗੇ ਤਾਂ ਮੈਂ ਆਪਣੇ ਦੋ ਕਦਮਾਂ ਦੇ ਦੇ ਦਿੰਦਾ ਨਹੀਂ ਸਰ ਨਹੀਂ ਸਰ ਪਹੁੰਚ ਜਾਏਗਾ ਸਰ 1/2 ਘੰਟੇ 'ਚ ਪਹੁੰਚ ਜਾਏਗਾ ਹਾਂ ਦੇਖ ਲਓ ਮੈਂ ਕਹਾਂ ਜੇ ਤੁਹਾਨੂੰ ਕੋਈ ਹਾਂ ਕਮੀ ਆ ਫੋਰਸ ਦੀ ਕੋਈ ਗੱਲ ਆ ਤਾਂ ਮੈਂ ਆਪਣੇ ਦੋ ਗੱਦ ਮੈਂ ਦੇ ਦਿੰਦਾ ਮੇਰੇ ਨਾਲੇ ਹਲਕੇ ਜਿਹਦਾ ਦਾ ਕਿਸੇ ਬੰਦੇ ਦਾ ਹੋਣਾ ਨਹੀਂ ਚਾਹੀਦਾ ਨਹੀਂ ਬਿਲਕੁਲ ਨਹੀਂ ਹੋਊਗਾ ਸਰ 1/2 ਘੰਟੇ 'ਚ ਇਹਨਾਂ ਕੋ ਪਹੁੰਚੇਗਾ ਸਰ ਹਾਂ 1/2 ਘੰਟੇ 'ਚ ਤੁੱਜਾ ਮੁੰਡਾ ਵੀ ਵਧੀਆ ਮੁੰਡਾ ਜਿਹੜਾ ਉਹ ਕੋਲਸਲ ਭੇਜ ਦਿਓ ਸਮਝ ਗਈ ਗੱਲ ਹਾਂ ਜੰਗ ਮੁੰਡਾ ਚੰਗਾ ਮੁੰਡਾ ਫਤਿਹਲਾ ਜਿਹੜਾ ਕਿਉਂਕਿ ਬੰਦੇ ਜਿਹਨੇ ਵੀ ਇੱਥੇ ਫਿਰ ਕੇ ਗਏ ਆ ਡਿਕਰੀ ਸਾਹਿਬ ਨੇ ਦੇ ਨਾਲਿਆ ਦਿਨੇ ਵੀ ਆਪਾਂ ਭਾਜੀ ਇੱਥੋਂ ਕਰਕੇ ਇੱਕ ਦੋ ਦਿਨ ਦੇ ਵਿੱਚ ਕੇਸ ਜਿਹੜਾ ਦਾ ਖਤਮ ਕਰਦਾ ਬਿਲਕੁਲ ਠੀਕ ਹੈ ਸਰ ਹੋਲੇਗਾ ਸਰ ਠੀਕ ਹੈ ਨਾ ਹਾਂ ਠੀਕ ਹੈ ਸਰ ਆ ਫਿਰ ਠੀਕ ਹੈ ਠੀਕ ਹੈ ਸਰ ਠੀਕ ਹੈ ਠੀਕ ਹੈ ਮੁੰਡੇ ਮੁੰਡਾ ਭੇਜੋ ਹੁਣੇ ਹੁਣੇ ਸਰ ਅੱਧੇ ਘੰਟੇ ਦੇ ਅੰਦਰ ਅਜੀ ਨਾਲੇ ਜਦੋਂ ਤੁਹਾਨੂੰ ਲੋੜ ਪਵੇ ਕਿਤੇ ਫੋਰਸ ਦੀ ਮੇਰੇ ਗੱਦਮਨ ਲਾ ਲਾ ਕੋਈ ਦਿੱਕਤ ਨਹੀਂ ਬਿਲਕੁਲ ਠੀਕ ਹੈ ਆ ਮੈਨੂੰ ਗੱਦਮਨ ਦਾ ਤਾਂ ਬਹੁਤਾ ਕੋਚਾ ਦੀ ਜਦੋਂ ਵੀ ਤੁਹਾਨੂੰ ਲੱਗੇ ਕਿ ਬੰਦੇ ਘਟਦੇ ਕਿਤੇ ਡਿਊਟੀ ਲੱਗੀ ਆ ਕਿਤੇ ਇੱਧਰ ਆ ਉਹ ਮੈਨੂੰ ਕਾਲ ਕਰਕੇ ਭੇਜਿਆ ਕਿਤੇ ਬੰਦੇ ਦਾ ਨੁਕਸਾਨ ਨਹੀਂ ਬਿਲਕੁਲ ਠੀਕ ਹੈ ਸਰ ਆਪਾਂ ਕਿਸੇ ਵੀ ਬੰਦੇ ਦਾ ਕੋਈ ਨੁਕਸਾਨ ਨਹੀਂ ਹੋਣਾ ਬਿਲਕੁਲ ਠੀਕ ਆ ਨੋਟ ਪੈ ਰੇ ਮੇਰੇ ਕਾਗਜ਼ ਮੈਂ ਲੌਗ ਦੇ ਦਿੱਤੇ ਠੀਕ ਹੈ ਨਾ ਸਰ ਬਿਲਕੁਲ ਠੀਕ ਹੈ ਹਾਂ ਠੀਕ ਹੋ ਗਿਆ ਓਕੇ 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 ਜੀ ਮਿਲਣ ਅੱਜ ਇਸ ਵੇਲੇ ਮੈਂ ਵਿਧਾਨ ਸਭਾ ਹਲਕਾ ਜਨਾਲੇ ਦੇ ਨਵਾਂ ਪਿੰਡ ਬਿਲਕੁਲ ਫਤੇਗੜ ਚੂੜੀਆਂ ਦੀ ਬੁੱਕਲ ਦੇ ਵਿੱਚ ਪਿੰਡ ਹੈ ਕਿੱਥੇ ਸੰਤ ਸੇਵਕਾ ਹਸਪੀਟਲ ਹੈ ਸਾਡੇ ਬਹੁਤ ਪਿਆਰੇ ਡਾਕਟਰ ਰਾਜਵੀਰ ਸਿੰਘ ਜੀ ਇਹਨਾਂ ਦੀ ਪਤਨੀ ਇਹਨਾਂ ਨੇ ਮਿਹਨਤ ਕਰਕੇ ਆਪਣਾ ਇਹ ਹਸਪਤਾਲ ਜਿਹੜਾ ਬਣਾਇਆ। ਉਹ ਇਹਨਾਂ ਨੂੰ ਪਿਛਲੇ ਕੁਝ ਦਿਨਾਂ ਤੋਂ ਧਮਕੀਆਂ ਆ ਰਹੀਆਂ ਤੇ ਇਹਨਾਂ ਕੋਲੋਂ ਮੁੱਲ ਜਿਹੜਾ ਫਰੋਤੀ ਜੜੀ ਉਹ ਮੰਗੀ ਜਾ ਰਹੀ ਹੈ। ਤੇ ਮੈਂ ਕੱਲ ਇਹ ਫੇਸਬੁੱਕ ਤੇ ਪੜਿਆ ਸੀਗਾ ਮੈਂ ਚੰਡੀਗੜ੍ਹ ਤੋਂ ਹੁੰਦਾ ਸੀ ਤੇ ਮੈਂ ਫੇਸਬੁੱਕ ਤੇ ਇਹਨੂੰ ਦੇਖਿਆ। ਤੇ ਮੈਂ ਅੱਜ ਹੀ ਡਾਕਟਰ ਸਾਹਿਬ ਨੂੰ ਕਾਲ ਕਰਕੇ ਕਿਹਾ ਕਿ ਮੈਂ ਤੁਹਾਡੇ ਕੋਲ ਆ ਰਿਹਾ। ਉਹ ਮੈਂ ਸਾਰੀ ਗੱਲ ਇਹਨਾਂ ਦੀ ਸੁਣੀ ਹੈ। ਔਰ ਮੈਂ ਇਹਨਾਂ ਨੂੰ ਕਿਹਾ ਕਿ ਕੋਈ ਕਮਰੋਂ ਦੀ ਲੋੜ ਨਹੀਂ ਸਰਕਾਰ ਇਹਨਾਂ ਦੇ ਨਾਲ ਸਾਡੀ ਸਰਕਾਰ ਪੰਜਾਬ ਦੇ ਵਿੱਚ ਜਿਹੜਾ ਮਸੀ ਵਾਲੇ ਗੈਂਗਸਟਰ ਜਿਹੜੇ ਧਮਕੀਆਂ ਦਿੰਦੇ ਆ ਫੌਤੀਆਂ ਮੰਗਦੇ ਆ ਇਹਨਾਂ ਦੇ ਖਿਲਾਫ ਅਸੀਂ ਲੜਾਈ ਲਾੜੇ ਇਸੇ ਕਰਕੇ ਮੈਂ ਔਰ ਜਿਹੜੇ ਬੰਦੇ ਫੌਤੀਆਂ ਮੰਗਦੇ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਉਹ ਇਹਨਾਂ ਸਮਝਣ ਕੇ ਡਾਕਟਰ ਰਾਜੀਬੀਦ ਕੱਲਾ ਸਰਦਾਰ ਭਗਵੰਤ ਸਿੰਘ ਮਾਨ ਦੀ ਸਾਡੀ ਸਰਕਾਰ ਜਿਹੜੀ ਆ ਇਹਦੇ ਨਾਲ ਔਰ ਹਾਲਾਤਾਂ ਨੂੰ ਮੁੱਖ ਰੱਖ ਕੇ ਪੁਚਾ ਵੀ ਦਰਜ ਕੀਤਾ ਐ ਐਫਆਈਆ ਵੀ ਦਰਜ ਕੀਤੀ ਆ ਇੱਕ ਗਨਮੈਨ ਦੋ ਦਿਨ ਪਹਿਲਾਂ ਦਾ ਹੀ ਇਹਨਾਂ ਨੂੰ ਦਿੱਤਾ ਸਾਡੇ ਐਸਐਸਪੀ ਅਦੁੱਲਾ ਰਮਸਾਦਾਲਾ ਨੇ ਔਰ ਇੱਕ ਮੈਂ ਉਹਨਾਂ ਨੂੰ ਹੁਣ ਕਿਹਾ ਕਿ ਇੱਕ ਗਨਮੈਨ ਕੋਈ ਫੋਰਸ ਦੀ ਕਮੀ ਆ ਸਾਡੇ ਕੋਲ ਬੰਦੇ ਘੱਟ ਆ ਤੇ ਤੁਸੀਂ ਇਹਦੇ ਦੋ ਗਨਮੈਨ ਲੜਦੇ ਗਨਮੈਨ ਨਹੀਂ ਸੀ ਕੀ ਕਰਦੇ ਅਸੀਂ ਮਤਲਬ ਜੇ ਸਾਡੀ ਜਨਤਾ ਸੁਰੱਖਤ ਨਹੀਂ ਜਿੰਨਾ ਨੇ ਸਾਨੂੰ ਐਮਐਲ ਐਮਪੀ ਬੜਾਇਆ ਜੇ ਉਹ ਸਖਤ ਦੀ ਤੇ ਅਸੀਂ ਆਪਣੀਆਂ ਸਕورٹی ਲਈ ਫਿਰ ਤੇ ਕੀ ਫਾਇਦਾ ਤੇ ਮੈਂ ਐਸਐਸਪੀ ਨੂੰ ਕਿਹਾ ਕਿ ਜੇ ਲੋੜ ਆ ਤਾਂ ਮੇਰੇ ਜਿਹੜੇ ਦੋ ਗਨਮੈਨ ਮੁੰਡੇ ਲਾ ਲਓ ਬੇ ਦੀ ਸਕਿਉਰਟੀ ਦੇ ਵਿੱਚੋਂ ਕੋਈ ਚੱਕਰ ਦੇ ਔਰ ਮੈਂ ਵੀ ਕਿਹਾ ਕਿ ਜਿੱਥੇ ਉਹਨਾਂ ਨੂੰ ਲੋੜ ਪੈਂਦੀ ਮੇਰੇ ਗਨਮੈਨ ਲਾ ਲਿਆ ਕਰੋ ਜਿੱਥੇ ਵੀ ਕੋਈ ਚੱਕਰ ਦੀ ਆ ਆਪਾਂ ਨੂੰ ਕੋਈ ਬੋਧ ਨਹੀਂ ਆ ਜੀ ਜਨਤਾ ਪਹਿਲਾਂ ਸੇਫ ਹੋਣੀ ਚਾਹੀਦੀ ਆ ਲੋਕ ਪਹਿਲਾਂ ਸੇਫ ਹੋਣੇ ਚਾਹੀਦੇ ਆ ਕਾਰੋਬਾਰੀ ਬੰਦੇ ਆ ਆਪਣਾ ਹਸਪੀਟਲ ਚਲਾ ਰਹੇ ਆ ਇਹ ਪਹਿਲਾਂ ਸੇਫ ਹੋਣੀ ਚਾਹੀਦੀ ਹੈ ਡਾਕਟਰ ਰਾਜਵੀਰ ਦੀ ਪਤਨੀ ਬੱਚੇ ਰਾਜਵੀਰ ਸਾਹਿਬ ਹੈ ਪਹਿਲਾਂ ਇਹਨਾਂ ਦੀ ਸੇਫਟੀ ਦਾ ਸਵਾਲ ਹੈ ਸਾਡੀ ਸੇਫਟੀ ਦਾ ਸਵਾਲ ਇਹ ਜੇ ਜਨਤਾ ਬੰਲਾ ਸੇਫ ਹੈ ਇਹ ਠੀਕ ਹੈ ਇਹ ਗੰਧ ਪਿਆ ਪਿਛਲੇ ਕਾਫੀ ਸਾਲਾਂ ਤੋਂ ਇਹ ਗੰਧ ਹੁੰਦਾ ਹੁੰਦਿਆ ਸਾਨੂੰ ਉਹ ਟਾਈਮ ਲੱਗੂਗਾ ਪਰ ਅਸੀਂ ਹੁੰਦਿਆਂ ਨਹੀਂ ਸਦਾ ਪਿਛਲੇ 20 ਸਾਲਾਂ ਚ ਪਿਛਲੀਆਂ ਸਰਕਾਰਾਂ ਨੇ ਇਹ ਜਿਹੜੇ ਲਟੇਰੇ ਗੈਂਗਸਟਰ ਨਸ਼ੇ ਵਾਲੇ ਲੈਣਦੇ ਇਹਨਾਂ ਨੂੰ ਸਹਜੇ ਸਹਜੇ ਸਾਡੀ ਸਰਕਾਰ ਸਾਡੀ ਪਾਰਟੀ ਦੇ ਕੌਮੀ ਕਨਵੀਨਰ ਦਾ ਅਰਵਿੰਦ ਕੇਜੀਵਾਲ ਜੀ ਦੇ ਬਹੁਤ ਸਖਤ ਆਦੇਸ਼ ਹੈ ਕਿ ਜਿਹੜਾ ਵੀ ਬੰਦਾ ਫੌਤੀ ਮੰਗੂਗਾ ਜਿਹੜਾ ਕਿਸੇ ਨੂੰ ਤੰਕਦੂਗਾ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਅਸੀਂ ਆਪਣੇ ਕਿਸੇ ਵੀ ਨਾਗਰਿਕ ਦਾ ਪੰਜਾਬ ਦੇ ਵਿੱਚ ਜਿਹੜਾ ਜਾਨੀ ਤੇ ਮਾਲੀ ਨੁਕਸਾਨ ਹੋਣ ਨਹੀਂ ਦੇਵਾਂਗੇ ਭਾਵੇਂ ਜੋ ਮੱਦੀ ਹੋ ਜੇ ਸੋ ਮੈਂ ਇਸ ਕਰਕੇ ਬਲੋ ਜਿਹੜਾ ਆਇਆ ਮੈਂ ਤੁਹਾਡੇ ਥਰੂ ਜਿਹੜੇ ਬੰਦੇ ਇਹਨਾਂ ਕੋ ਫੌਤੀ ਮੰਗਦੇ ਉਹਨਾਂ ਨੂੰ ਬਕੈਨਾ ਕਿ ਪਈ ਸਰਕਾਰ ਡਾਕਟਰ ਰਾਜਵੀਰ ਨਾਲ ਡਾਕਟਰ ਰਾਜਵੀਰ ਕੱਲਾ ਦੀ ਹੈ ਪੂਰੀ ਸਰਕਾਰ ਹੈ ਸਾਨੂੰ ਜਦੋਂ ਪਤਾ ਲੱਗ ਗਿਆ ਸਖਤ ਕਾਰਵਾਈ ਕਰਾਂਗੇ ਤੁਸੀਂ ਕਹ ਬਦਾਉਨਾ ਅਸੀਂ ਫੋਰਸ ਲਾਈ ਆ ਬੰਦੇ ਲਾਏ ਆ ਡੀਐਸਪੀ ਮੇ ਨਾਲ ਆਇਆ ਇਹਨਾਂ ਦੀ ਡਿਊਟੀ ਪਹਿਲਾਂ ਯਾਰ ਆਡੀ ਨੂੰ ਐਸਐਸਪੀ ਨੇ ਦੱਸਿਆ ਕਿ ਤਿੰਨ ਦਿਨ ਤੋਂ ਅਸੀਂ ਇਸ ਕੇਸ ਤੇ ਕੰਮ ਕਰ ਰਹੇ ਹਾਂ ਹੋ ਸਕਦਾ 2-3 ਦਿਨ ਚ ਪਰਮਾਤਮਾ ਕਿਰਪਾ ਕਰੇ ਜਿਹੜੇ ਜਿਹੜੇ ਕੱਠੀਆਂ ਲੋਕ ਨੇ ਜਿਹੜੇ ਇਹ ਲਟੇਰੇ ਆ ਇਹ ਸਾਡੀ ਪੁਲਿਸ ਦੇ ਸਕੰਜੇ ਤੇ ਜਿਹੜਾ ਆ ਜਾਏ ਇਹ ਮੈਂ ਡਾਕਟਰ ਰਾਜਵੀਰ ਨੂੰ ਕਹਿਣ ਆਇਆ ਸੀ ਕਿ ਤੂੰ ਕਭਰਾਉਣਾ ਦੀ ਅਸੀਂ ਸਾਦੇ ਤੇ ਦੇ ਨਾਲ ਆ ਇਸ ਕਰਕੇ ਮੈਂ ਸਰ ਬਤਨ ਜੀ ਜੀ ਨੇ ਕਿਹਾ ਕਿ ਪੂਰੀ ਕਾਰਜਕਾਰੀ ਇਸ ਕੇਚ ਤੇ ਚੱਲਦੀ ਨਹੀਂ ਨਹੀਂ ਕੋਈ ਢਿੱਲ ਨਹੀਂ ਚੱਲੀ ਕਿੱਦਾਂ ਢਿੱਲ ਚੱਲਦੀ ਸਰ 31 ਤੀਕ ਨੂੰ 30 ਨੂੰ ਤੇ 31 ਨੂੰ ਇਹਨਾਂ ਨੇ ਦੱਸਿਆ ਪਹਿਲੀ ਤੀਕ ਨੂੰ ਐਫ ਆਈ ਆਰ ਦਰਜ ਹੋ ਗਈ ਇੱਕ ਮੁੰਡਾ ਗਨਮੈਂ ਦਿੱਤਾ ਆਪਾਂ ਸਿਵਲ ਦੇ ਵਿੱਚ ਤੇ ਉਹਦਾ ਜਿਹੜੀ ਪੂਰੀ ਫੋਰਸ ਲਾਈ ਆ ਸਾਡੀਆਂ ਟੀਮਾਂ ਲੱਗੀਆਂ ਇਸ ਇਲਾਕੇ 'ਚ ਪੁਲਿਸ ਨੇ ਬਿਲਕੁਲ ਆਪਣੀ ਕਾਰਵਾਈ ਜਿਹੜੀ ਬਣਦੀ ਸੀਗੀ ਉਹ ਕੀਤੀ ਹੈ ਅੱਗੇ ਵੀ ਕਰੂਗੀ ਜੋ ਸਾਡੀ ਡਿਊਟੀ ਆ ਉਹਨੂੰ ਕਰਾਂਗੇ ਤਨ ਨਹੀਂ ਦੇਣਾ ਸਭ ਲੱਗਦਾ ਕਿ ਇਸ ਤੇ ਸਿਆਸਤ ਹੋਈ ਹੈ ਕਿਉਂਕਿ ਜਿਹੜੇ ਗਲਤ ਅੰਸਰ ਨੇ ਅੱਜ ਤੇ ਪੈਦਾ ਨਹੀਂ ਹੋਏ ਸਾਡੇ ਤਾਂ ਦੇਖੋ ਪੰਜਾਬ ਦੀ ਮਾੜੀ ਕਿਸਮਤ ਹੈ ਕਿ ਪਿਛਲੀਆਂ ਸਰਕਾਰਾਂ ਵਿੱਚ ਇਹਨਾਂ ਬੰਦਿਆਂ ਨੇ ਇਹੋ ਜਿਹਾ ਮਾਹੌਲ ਬਣਾਤਾ ਕਿ ਪੰਜਾਬ ਦਾ ਸਤਿਆਨਾਸ਼ ਕਰਤਾ ਉਹਨੂੰ ਹੁਣ ਠੀਕ ਕਰਦੇ ਆ ਸਾਨੂੰ ਟਾਈਮ ਲੱਗੂਗਾ ਪਰ ਅਸੀਂ ਠੀਕ ਕਰਦਾਂਗੇ ਜਿੱਦਾਂ ਅਸੀਂ ਬੰਦਾ ਜੁੱਧ ਨਸ਼ਾ ਵਿਦੋਦ ਸ਼ੁਰੂ ਕੀਤਾ ਇਦਾਂ ਹੀ ਅਸੀਂ ਗੈਂਗਸਟਰਾਂ ਤੇ ਇਹਨਾਂ ਲੁਟੇਰਿਆਂ ਨੂੰ ਕਹਿਣਾ ਚਾਹੁੰਦੇ ਆ ਭਾਈ ਪੰਜਾਬ ਦੇ ਚਾਮਾ ਦੀ ਪਾਰਟੀ